ਉਹਦੀ ਸਾਹ।
ਤੁਸੀਂ ਸਾਰੇ ਅੱਜ ਸ਼ਹੀਦ ਭਗਤ ਸਿੰਘ ਬੁੱਕ ਸੈਂਟਰ ਵੱਲੋਂ ਦੋ ਹਜ਼ਾਰ ਚੌਵੀ ਦਾ ਜਿਹੜਾ ਇੱਕ ਰੋਜ਼ਾ ਤੀਜਾ ਪੁਸਤਕ ਮੇਲਾ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਉਹਦੇ 'ਚ ਸ਼ਾਮਲ ਹੋਏ ਹੋ। ਤੁਹਾਨੂੰ ਸਾਰਿਆਂ ਨੂੰ ਬੜੇ ਸਤਿਕਾਰ ਦੇ ਨਾਲ ਬੁੱਕ ਸੈਂਟਰ ਵੱਲੋਂ ਜੀ ਆਇਆਂ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦਸ ਸਾਲ ਤੋਂ ਲਗਭਗ ਸ਼ਹੀਦ ਭਗਤ ਸਿੰਘ book centre no profit no loss ਤੇ ਉਸਾਰੂ ਕਿਤਾਬਾਂ ਮੰਗਾ ਕੇ ਘਰ ਘਰ ਪਹੁੰਚਾਉਣ ਦਾ ਜਿਹੜਾ ਸ਼ਹੀਦ ਆਜਮ ਭਗਤ ਸਿੰਘ ਦਾ ਸੁਨੇਹਾ, ਸੁਪਨਾ, ਉਹਨੂੰ ਸਾਕਾਰ ਕਰਨ ਲਈ ਅਸੀਂ ਲਗਾਤਾਰ ਇਹ ਜੋਖਮ ਭਰਿਆ ਕੰਮ ਕਰ ਰਹੇ ਹਾਂ। ਅੱਜ ਸਾਡੇ ਕੋਲੇ ਬਹੁਤ ਹੀ ਸਤਿਕਾਰਯੋਗ ਬੀਬੀ ਸੁਰਿੰਦਰ ਕੌਰ ਢੁੱਡੀਕੇ, ਜਿਹੜੇ ਬੀਕੇਯੂ ਕ੍ਰਾਂਤੀਕਾਰੀ ਔਰਤ ਵਿੰਗ ਦੇ ਪੰਜਾਬ ਦੇ ਆਗੂ ਨੇ, ਜਿਨ੍ਹਾਂ ਦੇ ਹਸਬੈਂਡ ਨੂੰ ਔਰਤਾਂ ਦੀ ਇੱਜ਼ਤ ਦੀ ਰਾਖੀ ਕਰਦੇ ਹੋਏ ਗੁੰਡਿਆਂ ਨੇ ਸ਼ਹੀਦ ਅਵਤਾਰ ਸਿੰਘ ਢੁੱਡੀਕੇ ਨੂੰ ਸ਼ਹੀਦੀ ਜਾਮ ਪਿਆਇਆ ਸੀ। ਇਹ ਉਹਨਾਂ ਦੀ ਧਰਮ ਪਤਨੀ ਹੋਣ ਦਾ ਵੀ ਮਾਣ ਇਹਨਾਂ ਨੂੰ ਹਾਸਲ ਆ। ਸੋ ਇਹਨਾਂ ਨੇ ਉਹ ਸ਼ਹੀਦੀ ਤੋਂ ਬਾਅਦ ਕੋਈ ਬਦਜਨ ਨਹੀਂ ਹੋਏ, ਨਿਰਾਸ਼ ਨਹੀਂ ਹੋਏ। ਜਿਹੜਾ ਝੰਡਾ ਨੌਜਵਾਨ ਭਾਰਤ ਸਭਾ ਵੱਲੋਂ ਅਵਤਾਰ ਢੁੱਡੀਕੇ ਹੁਣਾਂ ਨੇ ਚੁੱਕਿਆ ਹੋਇਆ ਸੀ, ਉਹ ਝੰਡੇ ਨੂੰ ਬੁਲੰਦ ਕਰ ਰਹੇ ਨੇ। ਅੱਜ ਜੋ ਸਮਾਜ 'ਚ ਸਰਕਾਰਾਂ ਵੱਲੋਂ ਬੇਇਨਸਾਫੀ ਹੋ ਰਹੀ ਆ, ਉਹਦੇ ਖਿਲਾਫ ਜੂਝ ਰਹੇ ਨੇ ਤੇ ਝੰਡਾ ਉਠਾ ਕੇ ਉਹ ਸੰਘਰਸ਼ੀ ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਸੋ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਬੀਬੀ ਸੁਰਿੰਦਰ ਕੌਰ ਢੁੱਡੀਕੇ ਇੱਕ ਜੰਗਜੂ ਸਾਡੀ ਭੈਣ, ਬਹਾਦਰ ਭੈਣ, ਅਸੀਂ ਉਹ ਤੋਂ ਉਦਘਾਟਨ ਕਰਾ ਕੇ ਮਾਣ ਮਹਿਸੂਸ ਕਰਦੇ ਹਾਂ। ਬਹੁਤ ਸਾਰੇ ਪੱਤਰਕਾਰ ਸਾਥੀ ਹਮੇਸ਼ਾ ਦੀ ਤਰ੍ਹਾਂ, ਜਿਵੇਂ ਹਰਚਰਨ ਪ੍ਰਹਾਰ ਤਾਂ ਇਸ ਸੰਸਥਾ ਨਾਲ ਪੱਕੇ ਤੌਰ ਤੇ ਜੁੜੇ ਹੋਏ ਨੇ, ਤੇ ਰਿਸ਼ੀ ਨਾਗਰ ਜੀ ਰੈੱਡ ਐਫ ਐਮ ਵੱਲੋਂ ਤੇ ਸੁਭਾਸ਼ ਸ਼ਰਮਾ ਜੀ ਜਲੰਧਰ ਤੋਂ ਪੱਤਰਕਾਰ ਨੇ, ਜਿਹੜੇ ਬਹੁਤ ਹੀ ਬੇਬਾਕ ਪੱਤਰਕਾਰੀ ਕਰ ਰਹੇ ਨੇ। ਜੇ ਕੋਈ ਸਮਾਜ 'ਚ ਗਲਤ ਹੋ ਰਿਹਾ ਤਾਂ ਉਹਦੇ ਤੇ ਠੀਕ ਟਿੱਪਣੀ ਕਰ ਰਹੇ ਨੇ, ਉਹ ਵੀ ਸਾਡੇ 'ਚ ਸ਼ਾਮਲ ਹੋਏ ਨੇ। ਉੱਘੇ ਲੇਖਕ ਤੇ ਪੱਤਰਕਾਰ ਜਸਪਾਲ ਸਿੰਘ ਸਿੱਧੂ, ਉਹਨਾਂ ਦੇ ਅਸੀਂ ਲੈਕਚਰ ਵੀ ਕਰਾਉਂਦੇ ਹੁੰਦੇ ਹਾਂ, ਉਹ ਵੀ ਸਾਡੇ 'ਚ ਸ਼ਾਮਲ ਨੇ। ਤੇ ਇੱਕ ਸਾਥੀ ਤਜਿੰਦਰ ਬਿੱਟੂ, ਜਿਨ੍ਹਾਂ ਨੂੰ ਪੰਜਾਬ 'ਚ ਕਹਿੰਦੇ ਸੀ, ਉਹ ਵੀ ਤਿੰਨ ਚਾਰ ਦਹਾਕਿਆਂ ਤੋਂ ਮੂਵਮੈਂਟ ਨਾਲ ਜੁੜੇ ਹੋਏ ਨੇ, ਉਹ ਵੀ ਬਾਈ ਦੀ ਵੇ ਆਏ ਸੀ, ਸ਼ਾਮਲ ਹੋਏ ਹੋਏ ਨੇ ਸਾਡੇ 'ਚ। ਸਾਰਿਆਂ ਨੂੰ ਹੀ ਜੀ ਆਇਆਂ ਕਹਿੰਦੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਹੁਣ ਮੈਂ ਬੇਨਤੀ ਕਰੂੰਗਾ ਬੀਬੀ ਸੁਰਿੰਦਰ ਕੌਰ ਢੁੱਡੀਕੇ ਰੀਬਨ ਕੱਟ ਕੇ ਰਸਮੀ ਉਦਘਾਟਨ ਕਰਨਗੇ ਤੇ ਦੋ ਸ਼ਬਦ ਤੁਹਾਡੇ ਨਾਲ ਸ਼ੇਅਰ ਕਰਨਗੇ। ਬੀਬੀ ਸੁਰਿੰਦਰ ਕੌਰ ਢੁੱਡੀਕੇ।
ਇੱਕ ਵਾਰ ਬਾਅਦ ਵਿੱਚ ਫੋਟੋ ਖਿੱਚ ਲੈਂਦੇ, ਫਿਰ
ਹਾਂਜੀ, ਪਹਿਲਾਂ
ਹਾਂਜੀ।
ਵੀਡੀਓ ਬਾਅਦ।
ਵੀਡੀਓ ਹੀ ਕੈਂਚੀ ਲਾ ਲਓ ਨਾਲ ਦੇ ਵਿੱਚ ਕੱਟਿਆ ਨਾ। ਬੇਟਾ, ਨੈਕਸਟ ਵੀਡੀਓ ਦੁਬਾਰਾ ਬਣਾ ਲਿਓ, ਬਸ ਹੁਣ ਕੱਟ।